ਮੈਂ NS Sandhu, Sardar Nachhattar Singh Sandhu, Backup movie ਦਾ ਰਾਈਟਰ ਵੀ ਹਾਂ, ਪ੍ਰੋਡਿਊਸਰ ਵੀ ਹਾਂ ਔਰ ਮੇਰੇ ਡਾਇਰੈਕਟਰ ਸਰਦਾਰ ਮਿੰਟੂ, ਜਸਵੰਤ ਸਿੰਘ ਮਿੰਟੂ ਜੀ ਨੇ ਤੇ ਮੈਨੂੰ ਐਕਟਰ ਵੀ ਬਣਾਤਾ ਇਹ 'ਚ। ਇਹ ਸੋਸ਼ਲ ਮੂਵੀ ਆ ਜਿਹੜੀ ਇਸ ਵਕਤ ਦਾ ਜੋ ਸਮਾਂ ਚੱਲ ਰਿਹਾ ਕਿ ਸਾਡੇ ਬੱਚੇ ਅਸੀਂ ਬਹੁਤ ਜਲਦੀ ਅਬਰੋਡ ਵੀ ਭੇਜਦੇ ਹਾਂ, ਬਹੁਤ ਜਲਦੀ ਡਰੱਗ ਐਡਿਕਟ ਵੀ ਹੋ ਜਾਂਦੇ ਆ। ਬਟ ਉਹ ਤਾਂ ਉਹ ਵਿਚਾਰੇ ਜਾਂਦੇ ਨੇ, ਉਹ ਕਈ ਵਾਰਾਂ ਖੁਦ ਵੀ ਕੋਸ਼ਿਸ਼ ਕਰਦੇ ਨੇ ਵਾਪਸ ਆਪਣੀ ਬੇਸਿਕ ਵਿਚਾਰਧਾਰਾ ਚ ਆਉਣ ਦੀ, ਪਰ ਉਹਨਾਂ ਉੱਤੇ ਅਪਲਾਈ ਇੰਨਾ ਕੁਝ ਹੋ ਜਾਂਦਾ ਆ ਕਿ ਕਈ ਵਾਰ ਉਹ ਦਿਲ ਛੱਡ ਜਾਂਦੇ। ਤੇ ਇੱਕ ਮੈਂ ਐਜ਼ ਏ ਰਾਈਟਰ ਜੋ ਵੇਖਿਆ ਸਮਾਜ 'ਚ, ਉਹੀ ਮੈਂ ਇਹਦੇ ਵਿੱਚ ਪਰੋਇਆ ਕਿ ਉਹ ਬੱਚਿਆਂ ਨੂੰ ਵਾਪਸ ਆਪਣੀ ਵਿਚਾਰਧਾਰਾ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੂੰ ਕੀ ਕੁਝ ਝੱਲਣਾ ਪੈਂਦਾ ਔਰ ਉਹਨਾਂ ਲਈ ਬੜੀ ਵੱਡੀ ਲੜਾਈ ਬਣ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਨਕਾਰਦੀ ਆ ਦੁਨੀਆ, ਤੇਰੇ ਤੋਂ ਕੱਖ ਨਹੀਂ ਹੋਣਾ, ਤੂੰ ਪਿੱਛੇ ਰਹਿ ਗਿਆ। ਔਰ ਨੰਬਰ 2 ਦੇ ਉੱਤੇ ਇਹ ਚੀਜ਼ ਆ ਜਾਂਦੀ ਵੀ ਕਈ ਵਾਰ ਮਾਂ-ਬਾਪ ਨੂੰ ਵੀ ਨਹੀਂ ਪਤਾ ਲੱਗਦਾ ਕਿ ਉਹ ਆਪਣੇ ਬੱਚੇ ਨੂੰ, ਕਈ ਵਾਰ ਮਾਂ-ਬਾਪ ਵੀ ਉਸੇ ਹੀ ਕਤਾਰ ਵਿੱਚ ਖੜੇ ਹੋ ਜਾਂਦੇ ਆ, ਉਹ ਤੂੰ ਪਿੱਛੇ ਰਹਿ ਗਿਆ, ਫਲਾਣੇ ਦਾ ਬੱਚਾ ਨਿਕਲ ਗਿਆ ਅੱਗੇ, ਤੇਰੇ ਤੋਂ ਕੱਖ ਨਹੀਂ ਹੋਣਾ। ਕਈ ਵਾਰ ਬੱਚਾ ਖੁਦ ਮਿਹਨਤ ਕਰ ਰਿਹਾ ਹੁੰਦਾ, ਪਰ ਉਹਦੇ ਜਿਹੜੇ ਨਸ਼ੇ ਨਾਲ ਜਿਹੜੇ ਉਹਦੇ ਹਾਰਮੋਨਸ ਬਣੇ ਨੇ, ਅੰਦਰ ਬਣ ਜਾਂਦੇ ਨੇ, ਕਈ ਵਾਰ ਉਹੀ ਉਹਦੇ ਵੱਸ ਨਹੀਂ ਜਾਣ ਦਿੰਦੇ ਉਹਦੀ। ਇਸ ਕਰਕੇ ਇਸ ਮੂਵੀ ਵਿੱਚ ਦਰਸਾਇਆ ਗਿਆ ਕਿ ਅਸੀਂ ਜੇ ਡਾਕਟਰ ਦੀ ਸਲਾਹ ਲੈਣੀ ਹੈ, ਉਹ ਕਿਵੇਂ ਲੈਣੀ ਹੈ। ਉਸ ਤੋਂ ਬਾਅਦ ਜਿਹੜੇ ਪੇਰੈਂਟਸ ਨੇ, ਇਹਦੇ ਵਿੱਚ ਇੱਕ ਮਾਂ-ਬਾਪ ਹੀ ਜਿਹੜੇ ਆਪਣੇ ਬੱਚੇ ਨੂੰ ਡਰੱਗ ਐਡਿਕਟ ਹੋਏ ਨੂੰ, ਉਹ ਮਾਂ-ਬਾਪ ਉਹਦੇ ਅੰਦਰ ਮੈਸੇਜ ਬੜੇ ਪੋਜ਼ਿਟਿਵ ਦਿੰਦੇ ਆ ਕਿ ਤੂੰ ਛਾ ਜਾਣਾ, ਤੂੰ ਸਭ ਕੁਝ ਕਰਨਾ, ਤੂੰ ਕਰੇਂਗਾ, ਤੂੰ ਪਹਿਲਾਂ ਵੀ ਕੀਤਾ ਹੈ। ਔਰ ਇਹਦੇ ਵਿੱਚ ਜਿਹੜਾ Backup ਵਿਖਾਇਆ ਬਾਪ ਵੱਲੋਂ, Backup ਇਹੀ ਵਿਖਾਇਆ ਕਿ ਉਹ ਜਦੋਂ ਦੁਬਾਰਾ ਅਟੈਕ ਜਿਹੜੇ ਨੇ ਉਹਦੇ ਜਿਹੜੇ ਐਂਟੀ ਨੇ, ਜਿਹੜੇ ਦੁਸ਼ਮਣ ਦੁਬਾਰਾ ਅਟੈਕ ਕਰਦੇ ਨੇ ਉਹਨੂੰ ਉੱਥੇ ਫਿਰ ਉਸੇ ਜਗ੍ਹਾ ਤੇ ਲਿਆਉਣ ਲਈ, ਫਿਰ ਉਹ ਬਾਪ ਇੱਕ ਜਿਹੜਾ ਬਿਲਕੁਲ ਭਲਾ ਮਾਨਸ ਸੀ, ਉਹ ਫਿਰ ਆਪਣਾ ਦੂਸਰਾ ਰੂਪ ਧਾਰਨ ਕਰਦਾ ਹੈ ਕਿ ਉਹ Backup ਬਣਦਾ ਆਪਣੇ ਬੱਚਿਆਂ ਦਾ। ਉਹਦੇ ਵਿੱਚ ਕਿਸ ਤਰ੍ਹਾਂ ਬਣਦਾ, ਉਹ ਇੱਕ ਫਾਈਟ ਕਰਦਾ ਬੜੀ ਲੰਬੀ, ਔਰ ਉਹ ਮੂਵੀ ਵਿੱਚ ਨਜ਼ਰ ਆਏਗੀ। ਤੇ ਮੈਂ ਰਿਕੁਐਸਟ ਕਰਦਾ ਸਾਰੇ ਪੰਜਾਬ ਦੀ ਆਡੀਅੰਸ ਨੂੰ, ਪਲੀਜ਼ ਇੱਕ ਵਾਰ ਸਿਨੇਮਾ 'ਚ ਆ ਕੇ ਮੂਵੀ ਜ਼ਰੂਰ ਵੇਖਣ।
ਮੇਰਾ ਨਾਮ ਅਮਨ ਸ਼ੇਰ ਸਿੰਘ ਹੈ ਔਰ ਪਿਛਲੇ ਕਾਫੀ ਸਾਲਾਂ ਤੋਂ ਥੀਏਟਰ ਦਾ ਐਕਸਪੀਰੀਅੰਸ ਹੈ। ਕਾਫੀ ਦੇਰ ਤੋਂ ਐਜ਼ ਐਨ ਐਕਟਰ ਥੀਏਟਰ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਇਹਦੇ ਵਿੱਚ ਜ਼ਿਆਦਾਤਰ ਟੀਮ ਤਾਂ ਅੰਮ੍ਰਿਤਸਰ ਤੋਂ ਹੈ। ਇਹਦੇ ਵਿੱਚ ਤੁਸੀਂ ਐਕਸਪੀਰੀਅੰਸ ਦੇਖੋਗੇ, ਜਿਹੜੀ ਜਿੰਨੀ ਵੀ ਟੀਮ ਹੈ, ਚਾਹੇ ਉਹ ਡਾਇਰੈਕਟਰ ਸਾਹਿਬ ਹੋਣ, ਪ੍ਰੋਡਿਊਸਰ ਸਾਹਿਬ ਹੋਣ, ਰਾਈਟਰ ਸਾਹਿਬ ਹੋਣ, ਐਕਟਰ ਹੋਣ ਜਾਂ ਹੋਰ ਵੀ ਕਰੂ ਹੈ ਜਿਹੜਾ, ਉਹਨਾਂ ਦਾ ਬਹੁਤ ਲੰਬਾ ਐਕਸਪੀਰੀਅੰਸ ਹੈ ਔਰ ਪੂਰੇ ਮੰਝੇ ਹੋਏ ਕਲਾਕਾਰ ਨੇ, ਰਾਈਟਰ ਨੇ, ਡਾਇਰੈਕਟਰ ਨੇ। ਇਹ ਫਿਲਮ ਬਾਕੀਆਂ ਨਾਲੋਂ ਬਿਲਕੁਲ ਹਟ ਕੇ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਹੋਸ਼ਾਪੰਤੀ ਨਹੀਂ ਆ ਜਾਂ ਫਿਲਮ ਨੂੰ ਜ਼ਿਆਦਾ ਚਲਾਉਣ ਦੇ ਚੱਕਰ 'ਚ ਕੋਈ ਚੱਕਵਾਂ ਕੋਈ ਗੀਤ ਜਾਂ ਕਹਿ ਲਓ ਕੋਈ ਇਸ ਤਰ੍ਹਾਂ ਦਾ ਸਟੰਟ ਨਹੀਂ ਪਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਕਿ ਮਸਾਲਾ ਲੱਗੇ। ਬਿਲਕੁਲ ਨੈਚੁਰਲ ਜਿਹੀ ਚੀਜ਼ ਹੈ, ਬਿਲਕੁਲ ਦਿਲਾਂ ਤੱਕ ਪਹੁੰਚਣ ਵਾਲੀ ਗੱਲ ਹੈ ਇਸ ਫਿਲਮ ਦੇ ਵਿੱਚ ਔਰ ਇਹ ਸਭ ਨੂੰ ਦੇਖਣੀ ਚਾਹੀਦੀ ਹੈ। ਇਹਦੇ ਨਾਲ ਸੋਚ ਵੀ ਬਦਲਦੀ ਹੈ, ਐਂਟਰਟੇਨਮੈਂਟ ਤਾਂ ਮਿਲਦਾ ਹੀ ਮਿਲਦਾ, ਸੋਚ ਵੀ ਬਦਲਦੀ ਹੈ। ਔਰ ਐਵੇਂ ਨਹੀਂ ਕਿ ਸੋਚ ਬਦਲਣ ਦੇ ਕਰਕੇ ਅਸੀਂ ਬਿਲਕੁਲ ਇਹਨੂੰ ਸਿੰਪਲ ਹੀ ਰੱਖਿਆ, ਇਹਨੂੰ ਥੋੜਾ ਜਿਹਾ ਅਸੀਂ ਐਸ ਅਕੋਰਡਿੰਗ ਵੀ ਰੱਖਿਆ ਕਿ ਜੋ ਦਿਲਾਂ ਨੂੰ ਅੱਛੀ ਲੱਗੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਵਿੱਚ ਥੀਏਟਰ ਦੇ ਕਲਾਕਾਰ ਜ਼ਿਆਦਾ ਆ ਰਹੇ, ਰੰਗਕਰਮੀ ਜ਼ਿਆਦਾ ਆ ਰਹੇ ਤੇ ਤੁਹਾਡੀ ਸਾਰਿਆਂ ਦੀ ਸਪੋਰਟ ਆ ਔਰ ਸਾਨੂੰ ਸਾਰਿਆਂ ਨੂੰ ਜਿਹੜਾ ਭਰੋਸਾ ਦਿੱਤਾ ਜਾਂ ਜਤਾਇਆ ਜਿਨ੍ਹਾਂ ਨੇ, ਉਹ ਨਛੱਤਰ ਸਿੰਘ ਸੰਧੂ ਸਾਹਿਬ ਨੇ ਜਤਾਇਆ ਕਿ ਕਿਉਂਕਿ ਮੋਸਟਲੀ ਫਿਲਮਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਕੋਈ ਨਾ ਕੋਈ ਵਾਕਫ ਹੀ ਕਿਸੇ ਦਾ ਫਿਲਮ ਦੇ ਵਿੱਚ ਹੋਏਗਾ, ਭਾਵੇਂ ਉਹ ਰਾਈਟਰ ਹੋਵੇ, ਭਾਵੇਂ ਉਹ ਅਸਿਸਟੈਂਟ ਡਾਇਰੈਕਟਰ ਹੋਵੇ, ਚਾਹੇ ਉਹ ਐਕਟਰ ਹੋਵੇ। ਬਟ ਇਹਦੇ ਵਿੱਚ ਇਹਨਾਂ ਸਾਰਿਆਂ ਨੇ ਭਰੋਸਾ ਜਤਾਇਆ ਥੀਏਟਰ ਦੇ ਐਕਟਰ ਤੇ, ਤੇ ਜ਼ਿਆਦਾਤਰ ਐਕਟਰਸ ਨੇ ਥੀਏਟਰ ਦਾ ਹੀ ਐਕਸਪੀਰੀਅੰਸ ਆਪਣਾ ਇਹਦੇ ਵਿੱਚ ਯੂਜ਼ ਕੀਤਾ ਹੈ ਤੇ ਸਭ ਨੇ ਨੈਚੁਰਲੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਮਿਹਨਤ ਕੀਤੀ ਹੈ। ਬਸ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੇਖੋ ਤੇ ਸਭ ਨੂੰ ਦਿਖਾਓ। Thank you.
ਬਸ ਇਹੀ ਕਹਿਣਾ ਚਾਹਾਂਗਾ, ਫਿਲਮ ਬਹੁਤ ਵਧੀਆ ਬਣੀ ਹੈ, ਕਨਸੈਪਟ ਬਹੁਤ ਵਧੀਆ ਹੈ, ਡਾਇਰੈਕਟਰ ਬਹੁਤ ਵਧੀਆ ਹੈ, ਐਕਟਰ ਬਹੁਤ ਵਧੀਆ ਨੇ, ਪ੍ਰੋਡਿਊਸਰ ਬਹੁਤ ਵਧੀਆ ਹੈ ਔਰ ਸਾਰੀ ਟੀਮ ਬਹੁਤ ਵਧੀਆ ਹੈ। ਟੀਮ ਵਰਕ ਜਿੱਥੇ ਵਧੀਆ ਹੋਵੇ ਤੇ ਉਹ ਪ੍ਰੋਜੈਕਟ ਵੀ ਵਧੀਆ ਹੁੰਦਾ ਹੈ। ਔਰ ਜਸਵੰਤ ਮਿੰਟੂ ਬਹੁਤ ਹੀ ਵਧੀਆ ਐਕਟਰ ਵੀ ਹੈ, ਡਾਇਰੈਕਟਰ ਵੀ ਹੈ। ਔਰ ਕਹਿੰਦੇ ਨੇ ਜਿਹੜਾ ਵਧੀਆ ਡਾਇਰੈਕਟਰ ਹੁੰਦਾ ਹੈ, ਉਹ ਹੀ ਐਕਟਰ ਚੋਂ ਕੈਰੈਕਟਰ ਕੱਢਦਾ ਹੈ। ਔਰ ਇੱਕ ਇੱਕ ਕੈਰੈਕਟਰ ਜਿਹੜਾ ਹੈ, ਉਹ ਐਕਟਰ ਚੋਂ ਜਸਵੰਤ ਮਿੰਟੂ ਨੇ ਕੱਢਿਆ ਔਰ ਆਪ ਵੀ ਬਹੁਤ ਵਧੀਆ ਕੰਮ ਕੀਤਾ ਉਹਨੇ। ਔਰ ਜ਼ਿੰਦਗੀ 'ਚ ਕੋਈ ਵੀ ਕੰਮ ਅਗਰ ਦਿਲੋਂ ਹੋ ਕੇ ਕਰੋ ਤੇ ਉਹਦੀ ਕਾਮਯਾਬੀ ਜ਼ਰੂਰ ਮਿਲਦੀ ਹੈ। ਔਰ ਬੜਾ ਵਧੀਆ ਲੱਗਾ ਇੱਥੇ ਆ ਕੇ, ਜਿਸ ਤਰ੍ਹਾਂ ਦੂਰੋਂ ਦੂਰੋਂ ਸਾਰੇ ਆਰਟਿਸਟ ਆਏ ਨੇ, ਕਲਾਕਾਰ ਆਏ ਨੇ ਇਸ ਫਿਲਮ ਦੀ ਪ੍ਰਮੋਸ਼ਨ ਵਾਸਤੇ ਔਰ ਦਿਲੋਂ ਸਾਰੇ ਕੰਮ ਕਰ ਰਹੇ ਨੇ। ਤੇ ਬਾਕੀ ਮੈਂ ਇਹੋ ਹੀ ਬੇਨਤੀ ਕਰਾਂਗਾ ਪਰਮਾਤਮਾ ਅੱਗੇ ਵੀ ਇਹ ਫਿਲਮ ਸੁਪਰ ਡੁਪਰ ਹੋਵੇ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਇਹ ਮੇਰੀ ਪਹਿਲੀ ਫਿਲਮ ਹੈ ਸਿਨੇਮਾ 'ਚ। ਇਸ ਤੋਂ ਪਹਿਲਾਂ ਵੈਬ ਸੀਰੀਜ਼ ਯਾਰ ਚੱਲੇ ਬਾਹਰ। ਉਸ ਤੋਂ ਬਾਅਦ ਮੇਰੇ ਵਾਸਤੇ ਇਹ ਫਿਲਮ ਬਹੁਤ ਜ਼ਿਆਦਾ ਸਪੈਸ਼ਲ ਹੈ। ਜਦੋਂ ਮੈਂ ਫਿਲਮ ਕਰ ਵੀ ਰਿਹਾ ਸੀ, ਜਦੋਂ ਮਤਲਬ ਜਦ ਸਾਡਾ ਅੱਜ ਤੋਂ 1.5 ਸਾਲ ਪਹਿਲਾਂ ਸ਼ੂਟ ਵੀ ਚੱਲ ਰਿਹਾ ਸੀ, ਉਦੋਂ ਹੀ ਮੈਨੂੰ ਇਹ ਲੱਗ ਗਿਆ ਸੀ ਪਤਾ ਕਿ ਇਹ ਕੋਈ ਬਹੁਤ, ਜਿਵੇਂ ਆਪਾਂ ਕਹਿ ਸਕਦੇ ਹਾਂ, ਧੂਮ ਧਮਾਕੇ ਧੜੱਕੇ ਛੜੱਕੇ ਵਾਲੀ ਫਿਲਮ ਨਹੀਂ ਹੈਗੀ। ਇਹ ਬਹੁਤ ਫੈਮਿਲੀ ਡਰਾਮਾ, ਜੋ ਅੱਜ ਕੱਲ੍ਹ ਹਰ ਘਰ 'ਚ ਚੀਜ਼ਾਂ ਵਾਪਰ ਰਹੀਆਂ, ਪਰ ਇੱਕ ਘਰ ਦੂਜੇ ਘਰ ਨਾਲ ਡਿਸਕਸ ਕਰਨਾ ਪਸੰਦ ਨਹੀਂ ਕਰਦਾ। ਇਹ ਉਹਨਾਂ ਗੱਲਾਂ ਨੂੰ ਚੱਕਦੀ ਹੈ ਤੇ ਉਹਨਾਂ ਗੱਲਾਂ ਵਿੱਚੋਂ ਕਿਵੇਂ ਨਿਕਲਿਆ ਜਾ ਸਕਦਾ, ਇਹ ਉਹ ਚੀਜ਼ਾਂ ਦੱਸਦੀ ਹੈ। ਪਿਓ ਪੁੱਤ ਦਾ ਰਿਸ਼ਤਾ, ਭੂਆ ਭਤੀਜੇ ਦਾ ਰਿਸ਼ਤਾ, ਹਰ ਰਿਸ਼ਤੇ ਨੂੰ ਦਰਸਾਉਂਦੀ ਹੈ ਤੇ ਹਰ ਰਿਸ਼ਤੇ ਦੇ ਫਲਾਜ਼ ਤੇ ਹਰ ਰਿਸ਼ਤੇ ਦੀਆਂ ਪ੍ਰੋਬਲਮਸ ਤੇ ਉਹਨਾਂ ਦੇ ਸੋਲੂਸ਼ਨਸ ਦੱਸਦੀ ਹੈ। ਸੋ ਮੈਂ ਕਹਿਣਾ ਚਾਹੂੰਗਾ ਕਿ ਸਾਰੇ ਦਰਸ਼ਕਾਂ ਨੂੰ ਪਲੀਜ਼, ਜਿੰਨਾ ਤੁਸੀਂ ਮੇਰੇ ਪਹਿਲੇ ਪ੍ਰੋਜੈਕਟਾਂ ਨੂੰ ਪਿਆਰ ਦਿੱਤਾ, ਉਨਾ ਹੀ ਇਸ ਪ੍ਰੋਜੈਕਟ ਨੂੰ, ਇਹ ਮੇਰੀ ਪਹਿਲੀ ਸਿਨੇਮਾ ਫਿਲਮ ਹੈ ਤਾਂ ਮੈਨੂੰ ਉਨੀ ਹੀ ਪਿਆਰੀ ਹੈ। ਪਲੀਜ਼ ਸਾਰੇ ਉਨਾ ਹੀ ਇਹਨੂੰ ਪਿਆਰ ਦਿਓ, ਕਿਉਂਕਿ ਇਹ ਫਿਲਮ ਸੱਚੀ ਤੁਹਾਡੇ ਮਤਲਬ ਡਿਜ਼ਰਵ ਕਰਦੀ ਹੈ ਤੁਹਾਡਾ ਪਿਆਰ। ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸੁਖਮਨੀ ਕੌਰ ਹੈ ਤੇ ਇਹ ਮੇਰੀ ਡੈਬਿਊ ਫਿਲਮ ਹੈ ਤੇ ਮੈਂ ਸੱਚੀ ਦੱਸਾਂ ਤੇ ਮੈਂ ਜਿੰਨੀ ਐਕਸਾਈਟਿਡ ਹਾਂ, ਉਨੀ ਨਰਵਸ ਵੀ ਹਾਂ। ਇਸ ਫਿਲਮ ਨੇ ਨਾ ਇੱਕ ਬਹੁਤ ਸੋਹਣਾ ਮੈਸੇਜ ਦਿੱਤਾ ਹੈ, ਪੇਰੈਂਟਸ ਤੇ ਬੱਚਿਆਂ ਦਾ ਜਿਹੜਾ ਰਿਲੇਸ਼ਨਸ਼ਿਪ ਹੈ ਨਾ, ਉਹਦੀ ਇੱਕ ਲੇਅਰ ਦਿਖਾਈ ਹੈ। ਮੈਨੂੰ ਲੱਗਦਾ ਹੈ ਕਿ ਜਦੋਂ ਬੱਚਾ ਕਿਸੇ ਵੀ ਗਲਤ ਰਾਹ ਤੇ ਪੈ ਜਾਂਦਾ ਹੈ ਨਾ ਭੁੱਲ ਭੁਲੇਖੇ, ਤੇ ਜੇ ਪੇਰੈਂਟਸ ਦੀ ਸਪੋਰਟ ਹੋਵੇ ਤੇ ਉਹ ਉਸ ਰਾਹ ਤੋਂ ਬੜੇ ਆਸਾਨੀ ਨਾਲ ਵਾਪਸ ਆ ਸਕਦਾ ਹੈ। ਤੇ ਇਹੀ ਸਾਡੇ ਪ੍ਰੋਡਿਊਸਰ ਸਰ ਨੇ ਬਹੁਤ ਸੋਹਣੀ ਫਿਲਮ ਲਿਖੀ ਹੈ, ਇਹਦੇ 'ਚ ਇਹ ਦਰਸਾਇਆ ਗਿਆ ਹੈ। ਮੈਂ ਜ਼ਿਆਦਾ ਕੁਝ ਨਹੀਂ ਕਹੂੰਗੀ, ਮੈਂ ਇਹ ਕਹੂੰਗੀ ਤੁਸੀਂ ਸਾਰੇ ਫਿਲਮ ਦੇਖੋ ਤੇ ਆਪਣੇ ਰਿਵਿਊਜ਼ ਸਾਨੂੰ ਦਿਓ ਕਿ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਸੁਸਾਇਟੀ 'ਚ ਮੈਨੂੰ ਲੱਗਦਾ ਇੱਕ ਚੇਂਜ ਲੈ ਕੇ ਆਊਗੀ ਪੇਰੈਂਟਸ ਤੇ ਬੱਚਿਆਂ ਦੇ ਰਿਸ਼ਤੇ। ਸੋ ਪਲੀਜ਼ ਤੁਸੀਂ ਸਾਰੇ ਦੇਖੋ ਐਂਡ ਸਾਨੂੰ ਇੰਜੋਏ ਕਰੋ ਐਂਡ ਸਾਨੂੰ ਰਿਵਿਊ ਦਿਓ। Thank you.
ਆਪਣੇ ਕਿਰਦਾਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਕਰੈਕਟਰ ਦਾ ਨਾਮ ਹੈ ਕੀਰਤੀ ਆਜ਼ਾਦ। ਜਦੋਂ ਇੱਕ ਘਰ ਦਾ ਬੱਚਾ ਨਸ਼ੇ 'ਚ ਪੈ ਜਾਂਦਾ ਹੈ ਤੇ ਉਹਦੀ ਜ਼ਿੰਦਗੀ ਦੇ ਆਲੇ ਦੁਆਲੇ ਜਿੰਨੇ ਵੀ ਲੋਕ ਨੇ, ਉਹ ਕਿਵੇਂ ਇਫੈਕਟ ਹੁੰਦੇ ਨੇ। ਮਤਲਬ ਜਦ ਇਹਨਾਂ ਦੇ ਕਰੈਕਟਰ ਦਾ ਨਾਮ ਸਾਵਨ ਹੈ ਤੇ ਮੈਂ ਇਹਨਾਂ ਦੀ ਦੋਸਤ ਹਾਂ, ਤੇ ਜਦੋਂ ਇਹ ਇਹਨਾਂ ਪ੍ਰੋਬਲਮਸ 'ਚ ਆਉਂਦੇ ਨੇ ਤੇ ਮੇਰੀ ਲਾਈਫ ਤੇ ਕੀ ਅਸਰ ਹੁੰਦਾ ਹੈ ਤੇ ਇਹਨਾਂ ਦੀ ਫੈਮਿਲੀ ਤੇ ਜੋ ਇੰਪੈਕਟ ਹੋਇਆ ਹੈ, ਉਹਦੇ ਦੌਰਾਨ ਮੇਰੇ ਸਭ ਸਰਕਮਸਟੈਂਸਿਸ 'ਚ ਕੀ ਪ੍ਰੋਬਲਮਸ ਆਈਆਂ ਨੇ, ਇਹ ਮੇਰੇ ਕਰੈਕਟਰ ਦੇ ਟ੍ਰੇਟਸ ਨੇ। I hope ਤੁਹਾਨੂੰ ਵਧੀਆ ਲੱਗੂਗਾ, ਦੇਖੋ ਐਂਡ ਇੰਜੋਏ ਕਰੋ।